ਸਮਝ ਨਹੀਂ ਆਉਂਦੀ ਹੈਗੀ। ਇਸ ਏਜ 'ਤੇ ਇੰਨੀ ਮੁਸ਼ਕਿਲ ਕਰਨਾ, ਕੰਮ ਕਰਨਾ ਪੈ ਰਿਹਾ। 2 ਕਿਲੋਮੀਟਰ ਤੇ ਸਾਡਾ ਘਰ ਆ, ਅਸੀਂ ਪੈਦਲ ਆਉਂਦੇ ਹਾਂ, ਰੇਹੜੀ ਧੱਕ ਕੇ ਲਿਆਉਂਦੇ ਆ। ਬੜੇ ਮਿਹਨਤ ਨਾਲ ਬੱਚੇ ਸਟੈਂਡ ਕੀਤੇ ਸੀ, ਬਾਅਦ 'ਚ ਧੋਖਾ ਦੇ ਗਏ। ਬੇਟਾ ਹੈਗਾ, ਉਹ ਅਲੱਗ ਰਹਿੰਦਾ ਵਾ, ਉਹ ਸਾਡੇ ਨਾਲ ਮਤਲਬ ਕੋਈ ਲਿੰਕ ਨਹੀਂ ਹੈਗਾ। ਮਤਲਬ ਉਹ ਤੁਹਾਨੂੰ ਪਤਾ ਲੇਡੀਜ਼ ਇਸ ਤਰ੍ਹਾਂ ਦੀ ਕੁੜੀਆਂ ਅੱਜ ਕੱਲ੍ਹ ਹੈਗੀਆਂ, ਨਾਲ ਨਹੀਂ ਰਹੀਆਂ। ਪਹਿਲਾਂ ਤਾਂ ਉਹ ਨਾਲ ਲੈ ਕੇ ਝਗੜਾ ਝੁਗੜਾ ਕਰਕੇ ਘਰੋਂ ਚਲਾ ਗਿਆ।
ਸਾਡੇ ਨਾਲ ਬੇਬੇ ਬਾਪੂ ਜੀ ਮੌਜੂਦ ਨੇ। ਬੇਬੇ ਦਾ ਨਾਮ ਸਰਵਿੰਦਰ ਕੌਰ ਹੈ ਤੇ ਬਾਪੂ ਜੀ ਦਾ ਨਾਮ ਅਵਤਾਰ ਸਿੰਘ ਹੈ, ਤਾਂ ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਬੇਬੇ?
ਬਸ ਬੁੱਢੇ ਹੋ ਗਏ ਆ ਹੁਣ ਇੱਦਾਂ। ਪਹਿਲਾਂ ਅੰਕਲ ਤੁਹਾਡੇ ਗੱਡੀ ਚਲਾਉਂਦੇ ਸੀਗੇ ਅਤੇ ਹੁਣ ਉਹਨਾਂ ਦੇ ਕੋਈ ਉਹ ਸਾਧਨ ਨਹੀਂ, ਕੋਈ ਪੜ੍ਹੇ ਲਿਖੇ ਵੀ ਨਹੀਂ ਹੈਗੇ। ਅਸੀਂ ਕੁਛ ਹੋਰ ਨਹੀਂ ਕਰ ਸਕਦੇ, ਇਸ ਕਰਕੇ ਰੇਹੜੀ ਲਾਈ ਹੋਈ ਆ ਵੀ ਜਿਵੇਂ ਹੁਣ ਰਾਜਮਾਂਹ ਚਾਵਲ, ਪਰੌਂਠਾ, ਰੋਟੀ ਬਣਾ ਕੇ ਦਿੰਦੇ ਹਾਂ।
ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਘਰ ਪਰਿਵਾਰ 'ਚ ਅਸੀਂ ਦੋਨੇ ਹੀ ਆ ਮੀਆਂ ਬੀਬੀ, ਹੋਰ ਕੋਈ ਨਹੀਂ।
ਬੱਚੇ ਨਹੀਂ ਹੈਗੇ?
ਬੱਚੇ ਹੈਗੇ ਆ, ਉਹ ਬੇਟਾ ਹੈਗਾ, ਉਹ ਅਲੱਗ ਰਹਿੰਦਾ ਵਾ, ਉਹ ਸਾਡੇ ਨਾਲ ਮਤਲਬ ਕੋਈ ਲਿੰਕ ਨਹੀਂ ਹੈਗਾ ਮਤਲਬ।
ਕਿਉਂ, ਕੀ ਹੋ ਗਿਆ? ਕੋਈ ਇੱਦਾਂ ਦਾ ਕੀ ਇੱਦਾਂ ਦਾ ਹੋਇਆ ਕਿ ਉਹ ਤੁਹਾਡੇ ਨਾਲ ਇੰਨਾ ਵੱਖਰਾ ਹੋ ਗਿਆ, ਅਲੱਗ ਹੋ ਗਿਆ?
ਬਸ ਉਹਦੀ ਮੈਰਿਜ ਲਾਈਫ ਇਹੋ ਜਿਹੀ ਸੀਗੀ। ਉਹ ਤੈਨੂੰ ਪਤਾ ਲੇਡੀਜ਼ ਇਸ ਤਰ੍ਹਾਂ ਦੀ ਕੁੜੀਆਂ ਅੱਜ ਕੱਲ੍ਹ ਹੈਗੀਆਂ, ਨਾਲ ਨਹੀਂ ਰਹੀਆਂ। ਪਹਿਲਾਂ ਤਾਂ ਉਹ ਨਾਲ ਲੈ ਕੇ ਝਗੜਾ ਝੁਗੜਾ ਕਰਕੇ ਘਰੋਂ ਚਲਾ ਗਿਆ।
ਉਮੀਦ ਸੀਗੀ ਜਿਨ ਹੱਥਾਂ ਦੇ ਵਿੱਚ ਆਪਣੇ ਮੁੰਡੇ ਨੂੰ ਪਾਲ ਪੋਸ ਕੇ ਵੱਡਾ ਕੀਤਾ, ਸਰ ਦਾ ਤਾਜ ਬਣਾਇਆ, ਤੇ ਅੱਜ ਉਹੀ ਮੁੰਡੇ ਦੁਆਰਾ ਤੁਹਾਨੂੰ ਪੁੱਛਿਆ ਨਹੀਂ ਜਾਂਦਾ। ਤੁਸੀਂ ਇੱਕ ਰੋਡ ਦੇ ਕਿਨਾਰੇ ਖੜੇ ਹੋ ਕੇ ਜਿਹੜੇ ਰੇਹੜੀ ਲਾ ਰਹੇ ਹੋ, ਆਪਣੇ ਆਪ ਨੂੰ ਪਾਲਣ ਦਾ ਇੱਕ ਸਹਾਰਾ ਲੱਭ ਰਹੇ ਹੋ।
ਹਾਂ, ਸਹਾਰਾ ਲੱਭ ਰਹੇ ਹਾਂ।
ਕੀ ਹੋ ਗਿਆ ਬੇਬੇ, ਭਾਵੁਕ ਹੋ ਗਏ?
ਹੈਂ?
ਕੀ ਹੋ ਗਿਆ, ਭਾਵੁਕ ਹੋ ਗਏ ਤੁਸੀਂ, ਰੋਣ ਲੱਗ ਗਏ?
ਬਸ ਹੋ ਹੀ ਜਾਂਦਾ ਹੁਣ, ਸਮਝ ਨਹੀਂ ਆਉਂਦੀ ਹੈਗੀ। ਇਸ ਏਜ 'ਤੇ ਇੰਨੀ ਮੁਸ਼ਕਿਲ ਕਰਨਾ, ਕੰਮ ਕਰਨਾ ਪੈ ਰਿਹਾ, ਹੁੰਦਾ ਨਹੀਂ। ਇੰਨੀ ਦੂਰ 1-2 ਕਿਲੋਮੀਟਰ 'ਤੇ ਸਾਡਾ ਘਰ ਆ, ਅਸੀਂ ਪੈਦਲ ਆਉਂਦੇ ਹਾਂ, ਰੇਹੜੀ ਧੱਕ ਕੇ ਲਿਆਉਂਦੇ ਆ।
ਆਪ ਲੈ ਕੇ ਆਂਦੇ ਜਾਂਦੇ ਹੋ?
ਹਾਂ, ਆਪ ਲੈ ਕੇ ਆਉਂਦੇ ਇੰਨੀ ਮੁਸ਼ਕਿਲ ਨਾਲ। ਮੈਂ ਆਪ ਵੀ ਮੁਸ਼ਕਿਲ ਨਾਲ ਤੁਰ ਕੇ ਆਉਂਦੀ ਹਾਂ ਨਾਲ।
ਉਮੀਦ ਸੀਗੀ ਕਿ ਬੇਟਾ ਏਦਾਂ ਕਰ ਦੂਗਾ?
ਹਾਂ, ਉਮੀਦ ਹੀ ਨਹੀਂ ਸੀਗੀ। ਬੜੇ ਮਿਹਨਤ ਨਾਲ ਬੱਚੇ ਸਟੈਂਡ ਕੀਤੇ ਸੀ, ਬਾਅਦ 'ਚ ਧੋਖਾ ਦੇ ਗਏ। ਹੁਣ
ਕਿੰਨਾ ਕਿ ਕਿਸੇ ਨਾ ਕਿਸੇ ਟਾਈਮ ਦੁੱਖ ਤਾਂ ਹੁੰਦਾ ਹੀ ਹੋਣਾ ਕਿ ਇੱਕ ਟਾਈਮ ਆਪ ਭੁੱਖੇ ਰਹਿ ਕੇ ਆਪਣੇ ਬੱਚਿਆਂ ਨੂੰ ਰੋਟੀ ਖਵਾਈ ਹੈ, ਤਾਂ ਅੱਜ ਜਦੋਂ ਉਹਨਾਂ ਦੀ ਵਾਰੀ ਆਈ ਤੁਹਾਨੂੰ ਘਰੋਂ ਬਾਹਰ ਕੱਢਤਾ।
ਬੱਚਿਆਂ ਨੂੰ ਪਾਲਿਆ। ਹਾਂ ਹਾਂ ਜੀ, ਅਸੀਂ ਤਾਂ ਘਰ ਮਤਲਬ ਚੱਲ ਅਸੀਂ ਤਾਂ ਆਪਣੇ ਘਰ ਆ, ਸਾਨੂੰ ਛੱਡ ਕੇ ਚਲੇ ਗਏ।
ਅੱਛਾ, ਤੁਹਾਡੇ ਕੋਲ ਨਹੀਂ ਰਹਿੰਦੇ?
ਸਾਡੇ ਕੋਲ ਨਹੀਂ ਰਹੇ।
ਕੋਈ ਮਤਲਬ ਵਾਸਤਾ ਨਹੀਂ ਰੱਖਦੇ, ਕੋਈ ਪੁੱਛਦੇ ਨਹੀਂ?
ਨਾ ਕੋਈ, ਨਾ ਕੋਈ ਨਹੀਂ ਪੁੱਛਦਾ ਹੈਗਾ।
ਜਿਵੇਂ ਕਿ ਬਾਪੂ ਜੀ ਦੀ ਇਲਾਜ ਚੱਲ ਰਿਹਾ, ਉਹਨਾਂ ਨੂੰ ਇੱਕ ਪੈਰਾਲਾਈਸਿਸ ਦੀ ਬਿਮਾਰੀ ਹੈ ਤੇ ਉਹਨਾਂ ਦਾ ਖਰਚਾ ਕਿਵੇਂ?
ਹਾਂਜੀ, ਦਵਾਈ ਬੂਟੀ ਵੀ ਨਹੀਂ ਲਿਆ ਸਕਦੇ ਅਸੀਂ ਤਾਂ, ਕਿੱਥੋਂ ਲਿਆਵਾਂਗੇ ਇੰਨੀ ਮਹਿੰਗਾਈ 'ਚ? ਦਵਾਈ ਇੰਨੀ ਮਹਿੰਗੀ ਹੈ, ਲੈ ਹੀ ਨਹੀਂ ਪਾਉਂਦੇ ਹੈਗੇ।
ਇਸ ਤਰ੍ਹਾਂ ਕਈ ਵਾਰੀ ਤਾਂ ਅਸੀਂ ਬਿਨਾਂ ਦਵਾਈ ਬੂਟੀ ਤੋਂ ਹੀ ਸੌਂ ਜਾਂਦੇ ਹਾਂ। ਇੰਨੇ ਕੁ ਤਾਂ ਚੱਲ ਰੋਟੀ ਮਸਾਂ ਖਰਚਾ ਆਈ ਚਲਾਈ, ਜਿੱਦਾਂ ਦੁਕਾਨ 'ਤੇ ਆਪਣੇ ਦੁੱਧ ਪਾਣੀ, ਚਾਹ ਪਾਣੀ, ਰੋਟੀ ਖਾਂਦੇ ਹਾਂ ਬਸ।
ਘਰ ਦਾ ਖਰਚਾ ਨਿਕਲ ਜਾਂਦਾ ਇਸ ਤੇ?
ਹਾਂ, ਬਸ ਇੰਨਾ ਕੁ ਨਿਕਲ ਜਾਂਦਾ ਵਾ।
ਕਦੋਂ ਤੋਂ ਲੈ ਕੇ ਕਦੋਂ ਤੱਕ ਹੁੰਦੇ ਹੋ
ਇਹ ਹੋ ਗਿਆ ਹੁਣ 6-7 ਸਾਲ ਹੋ ਗਏ ਸਾਨੂੰ।
ਇੱਧਰ?
ਹਾਂ।
6-7 ਸਾਲ ਹੋ ਗਏ, ਅੱਜ ਤੱਕ ਤੁਹਾਡੇ ਮੁੰਡੇ ਨੇ ਤੁਹਾਨੂੰ ਪੁੱਛਿਆ ਨਹੀਂ।
ਹਾਂ, ਇੰਨੇ ਕੁ ਤਾਂ ਮਤਲਬ ਇਸ ਤੋਂ ਵੀ ਜ਼ਿਆਦਾ ਹੀ ਹੋ ਗਿਆ, ਮਤਲਬ ਰੇਹੜੀ ਲਾਈ ਨੂੰ ਸਾਨੂੰ 6-7 ਸਾਲ ਹੋਏ ਆ।
ਨਾਲ ਹੀ ਅਸੀਂ ਬਾਪੂ ਜੀ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਪੁੱਛ ਲੈਂਦੇ ਹਾਂ ਵੀ ਬਾਪੂ ਜੀ ਨੂੰ ਇੰਨੀ ਪ੍ਰੋਬਲਮ ਹੈ, ਆਪਾਂ ਕਹਿ ਸਕਦੇ ਹਾਂ ਕਿ ਬਿਮਾਰੀ ਹੈ, ਲੇਕਿਨ ਉਹਨਾਂ ਦਾ ਮੁੰਡੇ ਵੱਲੋਂ ਹੀ ਨਹੀਂ ਪੁੱਛਿਆ ਜਾਂਦਾ। ਸਤਿ ਸ਼੍ਰੀ ਅਕਾਲ, ਕਿਵੇਂ ਹੋ ਬਾਪੂ ਜੀ?
ਸਤਿ ਸ਼੍ਰੀ ਅਕਾਲ ਜੀ। ਕੀ ਕਹਿਣਾ ਜੀ, ਜੋ ਸਾਡੀ ਕਿਸਮਤ ਹੀ ਇੱਦਾਂ ਦੀ ਹੈ। ਕਿਸੇ ਨੂੰ ਕੀ
ਬਾਪੂ ਜੀ, ਉਮੀਦ ਸੀਗੀ ਜਿਸ ਉਮਰ ਦੇ ਵਿੱਚ ਆਰਾਮ ਕਰਨਾ ਸੀਗਾ, ਮੁੰਡੇ ਦੇ ਸਿਰ ਤੇ ਐਸ਼ ਕਰਨੀ ਸੀਗੀ, ਅੱਜ ਤੁਸੀਂ ਰੇਹੜੀ ਲਾ ਰਹੇ ਹੋ।
ਬੜੀ ਉਮੀਦ, ਦੇਖੋ ਹਰ ਇੱਕ ਬੰਦੇ ਨੂੰ ਉਮੀਦ ਹੁੰਦੀ ਆ ਆਪਣੇ ਬੱਚੇ 'ਤੇ ਕਿ ਜਦੋਂ ਵਿਆਹਿਆ ਗਿਆ 6 ਕੁ ਮਹੀਨੇ ਸਾਲ ਰਿਹਾ ਨਾਲ, ਉਸ ਤੋਂ ਬਾਅਦ ਆਪਣਾ ਕਹਿੰਦਾ ਮੈਂ ਰੋਟੀ ਨਹੀਂ ਦੇ ਸਕਦਾ ਤੁਹਾਨੂੰ, ਸਿੱਧੀ ਗੱਲ ਇਹੀ ਕਹਿਣਾ ਬਸ।
ਜੀ।
ਉਸ ਤੋਂ ਬਾਅਦ ਅੱਜ ਕੀ
ਕਹਿੰਦਾ ਸਾਡੇ ਖਰਚੇ ਨਹੀਂ ਪੂਰੇ ਹੁੰਦੇ,
ਕੀ ਕਹਿੰਦਾ?
ਆਪਣੇ ਖਰਚੇ ਨਹੀਂ ਪੂਰੇ ਹੁੰਦੇ ਸਾਡੇ।
ਆਪਦੇ ਖਰਚੇ ਨਹੀਂ ਪੂਰੇ ਹੁੰਦੇ ਉਹਨਾਂ ਦੇ। ਅਸੀਂ ਵੀ ਘਰ ਤੋਂ ਮਤਲਬ ਹੁਣ ਬਿਲਕੁਲ ਸਾਨੂੰ ਆ ਕੇ ਤੰਗ ਬਹੁਤ ਕਰਦਾ ਸੀਗਾ, ਫਿਰ ਅਸੀਂ ਬੇਦਖਲ ਕਰਾਤਾ ਸੀਗਾ।
ਕਰਦਾ ਕੀ ਆ ਮੁੰਡਾ?
ਪੈਰਾਲਾਈਜ਼ ਦਾ ਅਟੈਕ ਸੀਗਾ ਮੈਨੂੰ ਹੋਇਆ ਉਸ ਟਾਈਮ ਵੀ, ਜਾਣੀ ਕਿ ਕੋਈ ਨਹੀਂ ਸਾਨੂੰ ਉਹਦਾ ਆਸਰਾ ਹੋਇਆ ਕਿਸੇ ਦਾ ਵੀ। ਚਲੋ ਧੀਆਂ ਸੀ,
ਮੈਂ ਖੁਦ ਬਿਮਾਰ ਹੋ ਕੇ ਹਟੀ, ਬਹੁਤ ਮਤਲਬ ਹੋ ਹਾਲੇ ਵੀ ਦਵਾਈ ਚੱਲਦੀ ਆ ਮੇਰੀ।
ਇਹ ਵੀ ਬਿਮਾਰ ਹੋ ਗਏ ਹਟੀ ਹੈ, ਮੈਂ ਪਿਆ ਰਿਹਾ ਮੰਜੇ 'ਤੇ, ਅਖੀਰੇ ਇਹਨੇ ਹਿੰਮਤ ਦਿੱਤੀ ਆ ਤਾਂ ਜਾ ਕੇ ਰੋਟੀ ਪਾਣੀ ਜੋਗੇ ਹੋਏ।
ਕਰਦਾ ਕੀ ਆ ਤੁਹਾਡਾ ਮੁੰਡਾ?
ਮੁੰਡਾ ਸਾਡਾ ਸ਼ੌਪ 'ਤੇ ਲੱਗਿਆ ਹੋਇਆ, ਲੈਂਦਾ 20-25 ਹਜ਼ਾਰ ਰੁਪਈਆ ਤਨਖਾਹ।
ਮਤਲਬ ਕਿਤੇ ਨਾ ਕਿਤੇ ਹੁੰਦਾ ਹੀ ਹੈ ਕਿ ਤੁਸੀਂ ਇੰਨੀ ਬਿਮਾਰੀ ਦੇ ਵਿੱਚ ਉੱਠੇ ਹੋ, ਬਿਮਾਰ ਵੀ ਰਹਿੰਦੇ ਹੋ, ਇੰਨੇ ਬੁਢਾਪੇ ਦੇ ਵਿੱਚ, ਇੰਨੀ ਉਮਰ ਦੇ ਵਿੱਚ ਜਾ ਕੇ ਤੁਸੀਂ ਰੇਹੜੀ ਰੋਲ ਕੇ ਲੈ ਕੇ ਆਉਂਦੇ ਹੋ, ਕਿੰਨਾ ਕੁ ਔਖਾ ਹੁੰਦਾ ਬਾਪੂ ਜੀ?
ਔਖਾ ਤਾਂ ਹੁੰਦਾ ਹੀ ਹੈ ਜੀ, ਮੇਰੀ ਇੱਕ ਲੱਤ ਨਹੀਂ ਕੰਮ ਕਰਦੀ।
ਲੱਤ
ਫਿਰ 1.5 ਕਿਲੋਮੀਟਰ ਤੋਂ ਆਉਂਦੇ ਹਾਂ, 1.5 ਕਿਲੋਮੀਟਰ ਜਾਂਦੇ ਹਾਂ, ਸਾਰਿਆਂ ਨੂੰ ਇਹ ਰੋਟੀ ਬਣਾਉਂਦੀ ਆ, ਮੈਂ ਭਾਂਡੇ ਧੋਣਾ, ਭਾਂਡੇ ਲੈ ਕੇ ਆਉਣਾ, ਦੁਕਾਨਾਂ 'ਤੇ ਰੋਟੀ ਜਾਂਦੀ ਆ, ਭਾਂਡੇ ਤਾਂ ਇਕੱਠੀ ਕਰਨੀ ਹੋ ਜਾਂਦਾ ਜੀ, ਰੋਟੀ ਪਾਣੀ ਚੱਲੀ ਜਾਂਦਾ, ਹੋਰ ਕੀ ਕਹਿ ਸਕਦੇ ਹਾਂ।
ਘਰ ਦਾ ਗੁਜ਼ਾਰਾ ਹੋ ਜਾਂਦਾ ਤੁਹਾਡਾ ਦੋਵਾਂ ਦਾ? ਕੀ ਹੋ ਗਿਆ ਬਾਪੂ ਜੀ, ਭਾਵੁਕ ਹੋ ਗਏ ਤੁਸੀਂ?
ਹਾਂਜੀ, ਹੋ ਜਾਂਦਾ ਜੀ ਜਦੋਂ ਔਲਾਦ ਸਾਥ ਨਾ ਦੇਵੇ।
ਬਾਪੂ ਜੀ ਭਾਵੁਕ ਹੋ ਗਏ ਹੋ।
ਬੱਚੇ 'ਤੇ ਉਮੀਦ ਸੀ ਕਿ ਚਲੋ ਸਾਥ ਦਊਗਾ। ਮੇਰੀ 72 ਸਾਲ ਦੀ ਉਮਰ ਹੋ ਚੁੱਕੀ ਆ।
72 ਸਾਲ ਦੀ ਉਮਰ ਦੇ ਵਿੱਚ ਜਿੱਥੇ ਕਹਿੰਦੇ ਮੁੰਡਾ ਸਿਰ ਦਾ ਤਾਜ ਬਣਦਾ, ਮਾਂ ਪਿਓ ਨੂੰ ਬਹਿ ਕੇ ਖਵਾਉਂਦਾ ਆ, ਅੱਜ ਤੁਹਾਨੂੰ ਇਸ ਉਮਰ ਦੇ ਵਿੱਚ ਕੰਮ ਕਰਦੇ ਦੇਖਦੇ ਹੋ, ਉਹ ਕਿੱਦਾਂ ਦਾ ਲੱਗਦਾ?
ਹੁਣ ਦੇਖਣਾ ਕੀ ਆ, ਸਾਰਿਆਂ ਨੂੰ ਦਿਖਦਾ ਹੀ ਆ। ਹੁਣ ਆਹ ਮੁੰਡੇ ਸਾਡੇ ਕੋਲ ਰਹਿੰਦੇ ਨੇ, ਇਹਨਾਂ ਨੂੰ ਪਤਾ, ਹਰ ਟਾਈਮ ਸਾਡੇ ਕੋਲ ਰਹਿੰਦੇ ਨੇ ਇਹ, ਇਹਨਾਂ ਨੂੰ ਪਤਾ, ਸਾਨੂੰ ਬਥੇਰੀ ਹਿੰਮਤ ਦਿੰਦੇ ਆ ਅਗਲੇ। ਕੀ ਕਰੀਏ, ਇਹਨਾਂ ਦੇ ਹੌਸਲੇ ਨਾਲ ਤੁਰੇ ਫਿਰਦੇ ਹਾਂ ਅਸੀਂ। ਹੁਣ ਤੁਸੀਂ ਆ ਗਏ ਹੋ, ਤੁਸੀਂ ਹੌਸਲਾ ਦਿੱਤਾ, ਹੁਣ ਮਨ ਦੇ ਵਿੱਚ ਇਹ ਹੋ ਗਿਆ ਵੀ ਸਾਨੂੰ ਕੋਈ ਪੁੱਛਣ ਵਾਲਾ ਹੈਗਾ।
ਇੰਨਾ ਕਹਿ ਸਕਦੇ ਹਾਂ ਅਸੀਂ।
ਬਾਪੂ ਜੀ ਦੀਆਂ ਅੱਖਾਂ ਭਰੀਆਂ ਹੋਈਆਂ ਨੇ ਹੰਝੂਆਂ ਨਾਲ, ਦੁੱਖ ਨਾਲ, ਜਿੱਥੇ ਕਿ ਇੱਕ ਮੁੰਡੇ ਨੂੰ ਪਿਓ ਦਾ ਸਹਾਰਾ ਬਣਨਾ ਚਾਹੀਦਾ, ਮਾਂ ਦਾ ਸਹਾਰਾ ਬਣਨਾ ਚਾਹੀਦਾ, ਪਰ ਅੱਜ ਉਹੀ ਮਾਂ-ਬਾਪ ਜਿਨ੍ਹਾਂ ਨੇ ਉਹਨਾਂ ਨੂੰ ਪਾਲ ਪੋਸ ਕੇ ਵੱਡਾ ਕੀਤਾ, ਉਹ ਰੋਂਦੇ ਹੋਏ ਨਜ਼ਰ ਆ ਰਹੇ ਆ ਰੋਡ ਤੇ। ਤੇ ਬਾਪੂ ਜੀ ਦੀ ਤੁਸੀਂ ਦੇਖ ਸਕਦੇ ਹੋ, ਬਾਪੂ ਜੀ ਭਾਵੁਕ ਹੋ ਗਏ ਆ, ਰੋ ਰਹੇ ਨੇ। ਮਾਤਾ ਜੀ ਵੀ ਭਾਵੁਕ ਹੋ ਕੇ ਰੋ ਰਹੇ ਨੇ। ਮਤਲਬ ਕਿ ਮਾਤਾ ਜੀ, ਕੀ ਕਹਿਣਾ ਚਾਹੋਗੇ ਮੁੰਡਿਆਂ ਨੂੰ ਸਪੈਸ਼ਲੀ ਕਿ?
ਦੇਖੋ ਜੀ, ਅਸੀਂ ਇਹ ਕਹਿ ਸਕਦੇ ਹਾਂ ਵੀ ਖੁਸ਼ ਰਹਿਣ ਜਿੱਥੇ ਵੀ ਹੈਗੇ ਨੇ। ਅਸੀਂ ਜਿੱਦਾਂ ਹੈਗੇ ਹਾਂ, ਅਸੀਂ ਸਾਨੂੰ ਪਰਮਾਤਮਾ ਨੇ ਮਹਾਰਾਣੀ ਨੇ ਰੱਖਿਆ, ਉਹਨੂੰ ਮੰਨਦੇ ਹਾਂ ਜਿੱਥੇ ਉਹਨੇ ਰੱਖਣਾ। ਆਹ ਦੇਖੋ ਮੇਰੀ ਮਹਾਰਾਣੀ ਮੇਰੇ ਨਾਲ ਆ, ਦੇਖ ਸਕਦੇ ਹਰ ਟਾਈਮ ਉਹਦਾ ਆਸਰਾ ਵਾ, ਉਹਦੇ ਆਸਰੇ ਨਾਲ ਤੁਰੇ ਫਿਰਦੇ ਆ, ਬਸ ਇੰਨਾ ਕਹਿ ਸਕਦੇ।
ਬਣਾਉਂਦੇ ਬਾਪੂ ਜੀ, ਬਣਾਉਂਦੇ ਕੀ ਕੀ ਹੋ?
ਅਸੀਂ ਬਣਾਉਂਦੇ ਹਾਂ ਜੀ ਰੋਟੀ ਹੈ, ਪਰੌਂਠਾ ਵਾ, ਕੜ੍ਹੀ ਚੌਲ ਹੈ, ਰਾਜਮਾਂਹ ਵਾ, ਬਸ ਜੀ।
ਰੇਟ ਕਿੰਨੇ ਦੀ ਇੱਕ ਪਲੇਟ, ਕਿੰਨੇ ਦੀ ਹੁੰਦੀ ਹੈ?
ਰੇਟ ਸਾਡੀ ਹੈ ਜੀ, ਦੋ ਪਰੌਂਠੇ 30 ਰੁਪਏ ਦੇ, ਇੱਕ ਪਰੌਂਠਾ 1 ਰੁਪਏ 20 ਰੁਪਏ ਦਾ ਵਾ। ਚੌਲਾਂ ਦੀ ਪਲੇਟ ਇੱਕ 40 ਰੁਪਏ ਦੀ ਹੈ, ਇੱਕ 20 ਰੁਪਏ ਦੀ ਹੈ।
ਬਾਪੂ ਜੀ, ਲੋਕੇਸ਼ਨ ਦੱਸ ਦੋਗੇ? ਕਿਸੇ ਨੇ ਜੇ ਤੁਹਾਡੀ ਹੈਲਪ ਕਰਨੀ ਹੋਈ ਜਾਂ ਫਿਰ ਕੋਈ ਤੁਹਾਡੇ ਹੱਥ ਦਾ ਖਾਣਾ ਟੇਸਟ ਕਰਨਾ ਆਉਣਾ ਚਾਹੁੰਦਾ ਹੋਇਆ ਤਾਂ ਲੋਕੇਸ਼ਨ ਦੱਸ ਦੋਗੇ ਆਪਣੀ?
ਦੇਖੋ ਜੀ, ਲੋਕੇਸ਼ਨ ਇਹ ਆ ਵੀ ਅਸੀਂ ਦੁੱਗਰੀ ਦੇ ਵਿੱਚ ਦੋ ਫੇਜ਼ ਦੇ ਵਿੱਚ ਥਾਣੇ ਦੇ ਕੋਲੇ ਖੜ੍ਹੇ ਹਾਂ। ਦੁੱਗਰੀ ਥਾਣੇ ਦੇ ਵਿੱਚ ਆਹ ਥਾਣਾ ਸਾਡੇ ਸਾਹਮਣੇ, ਆਹ ਸੇਵਾ ਕੇਂਦਰ ਹੈ, ਉਹਦੇ ਬਿਲਕੁਲ ਆਪੋਜੀਟ ਹੈ। ਅੰਦਰ ਵੀ ਸਾਡੀ ਰੋਟੀ ਪਾਣੀ ਜਾਂਦੀ ਹੈ, ਜਦੋਂ ਮੰਗਵਾਉਂਦੇ ਆ ਸਾਡੀ ਰੋਟੀ ਪਾਣੀ ਅੰਦਰ ਜਾਂਦੀ ਹੈ। ਇੱਥੇ ਲੇਬਰ ਵੀ ਆ, ਆਸੇ ਪਾਸੇ ਜਿਹੜੇ ਕੋਠੀਆਂ ਵਾਲੇ ਕਿਸੇ ਟਾਈਮ ਦਾਲ ਸਬਜ਼ੀ ਰੋਟੀ ਮੰਗਵਾਉਂਦੇ ਆ।
ਮਾਤਾ ਜੀ, ਕੀ ਕਹਿਣਾ ਚਾਹੋਗੇ? ਤੁਹਾਡਾ ਅੱਜ ਇੰਨਾ ਦਿਲ ਦੁਖੀ ਹੈ ਆਪਣੇ ਮੁੰਡੇ ਵੱਲੋਂ, ਬਾਕੀ ਮਾਵਾਂ ਨੂੰ ਕੀ ਕਹਿਣਾ ਚਾਹੋਗੇ ਜਾਂ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਬੱਚਿਆਂ ਨੂੰ ਅਸੀਂ ਕੁਛ ਨਹੀਂ ਕਹਿ ਸਕਦੇ, ਕਿਉਂਕਿ ਮਾਂ ਕਦੀ ਨਹੀਂ ਮਾੜਾ ਨਹੀਂ ਸੋਚੂਗੀ ਆਪਣੇ ਬੱਚਿਆਂ ਨੂੰ। ਜਿਨ੍ਹਾਂ ਨੂੰ ਇੰਨਾ ਕੁਛ ਸਭ ਕੁਛ ਕਰਕੇ ਦਿੱਤਾ, ਉਹਨਾਂ ਵਾਸਤੇ ਕੀ ਮਾੜਾ ਕਹਿ ਸਕਦੀ? ਨਹੀਂ ਨਾ ਕਹਿ ਸਕਦੇ। ਜੇ ਉਹ ਦੁਖੀ ਹੋਣਗੇ, ਅਸੀਂ ਹੋਰ ਦੁਖੀ ਹੋਵਾਂਗੇ। ਹੁਣ ਇੰਨਾ ਤਾਂ ਹੈ, ਉਹ ਆਪਣੇ ਆਪ ਠੀਕ ਹੈ ਕਿ ਤਾਂ ਅਸੀਂ ਵੀ ਠੀਕ ਆ।
ਤਾਂ ਇੰਨਾ ਵੀ ਕਹਿ ਸਕਦੇ ਹਾਂ ਵੀ ਮਰਿਆਂ ਦੀ ਵੀ ਆਸ ਨਹੀਂ ਵੀ ਸਾਡੇ 'ਤੇ ਆਉਣਗੇ ਕਿ ਨਹੀਂ ਆਉਣਗੇ। ਇੰਨਾ ਵੀ ਕਹਿ ਸਕਦੇ ਕਿ ਉਹਨਾਂ ਕੋਲ ਇੰਨਾ ਟਾਈਮ ਨਹੀਂ ਹੋਣਾ ਵੀ ਜੇ ਮਰ ਗਏ ਤਾਂ ਮਰ ਜਾਣ ਤੇ ਚਲੋ ਕੋਈ ਗੱਲ ਨਹੀਂ, ਇੰਨਾ ਕਹਿ ਸਕਦੇ ਹਾਂ।
ਸੋ ਜਿਵੇਂ ਕਿ ਅਸੀਂ ਬੇਬੇ ਬਾਪੂ ਨਾਲ ਗੱਲਬਾਤ ਕੀਤੀ ਹੈ, ਬੇਬੇ ਬਾਪੂ ਕਿਸੇ ਹੋਰ ਵੱਲੋਂ ਹੀ ਨਹੀਂ, ਆਪਣੇ ਬੱਚਿਆਂ ਵੱਲੋਂ ਸਪੈਸ਼ਲੀ। ਜਿਵੇਂ ਮੁੰਡਾ ਹੈ, ਹਰ ਕਿਸੇ ਨੂੰ ਹੁੰਦਾ ਹੈ ਕਿ ਮੇਰਾ ਮੁੰਡਾ ਵੱਡਾ ਹੋ ਕੇ ਮੇਰੇ ਸਰ ਦਾ ਤਾਜ ਬਣੂਗਾ, ਮੇਰੇ ਦੁੱਖਾਂ ਦਾ ਸਹਾਰਾ ਬਣੂਗਾ, ਪਰ ਅੱਜ ਉਸੇ ਮੁੰਡੇ ਕਰਕੇ ਅੱਜ ਇੱਕ ਮਾਂ-ਬਾਪ ਜਿਹੜੇ ਸੜਕ ਦੇ ਕਿਨਾਰੇ ਰੇਹੜੀ ਲਾਉਣ ਤੇ ਮਜਬੂਰ ਹੋ ਗਏ ਆ।